ਦੋਸਤੋ, ਸਤਿ ਸ੍ਰੀ ਅਕਾਲ। ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ। ਨੱਤ ਰੋਡ ਤਲਵੰਡੀ ਸਾਬੋ, ਪੂਜਾ ਪੇਟ ਪੂਜਾ, ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਬਹੁਤ ਹੀ ਮੇਰੇ ਅਜ਼ੀਜ਼ ਦੋਸਤ ਪੂਰਨ ਜੀ, ਤੇ ਇਹਨਾਂ ਵੱਲੋਂ ਖਾਣੇ ਦੇ ਉੱਤੇ ਇਕੱਤੀ ਦਸੰਬਰ ਨੂੰ ਤੇ ਇੱਕ ਜਨਵਰੀ ਨੂੰ ਭਾਰੀ ਛੋਟ ਦਿੱਤੀ ਗਈ ਹੈ। ਇਹੀ ਡੇਟ ਹੈ ਜੀ?
ਹਾਂਜੀ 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 ਇਹੀ ਹੈ ਜੀ।
ਤੇ ਕਿਹੜੀ ਕਿਹੜੀ ਚੀਜ਼ ਤੇ ਛੋਟ ਦਿੱਤੀ ਹੈ, ਪਹਿਲਾਂ ਹੀ ਦੱਸ ਦਿਓ ਵੀ ਕੀ ਤੁਹਾਡੇ ਮਨ ਚ ਆਇਆ ਵੀ ਸੇਵਾ ਹੀ ਕਰ ਲਈਏ।
ਬਾਜੀ ਆਏ ਸੀ ਵੀ ਲੋਕ ਵੀ ਤਾਂ ਕਰ ਰਹੇ ਨੇ, ਆਪਾਂ ਵੀ ਕਰ ਲਈਏ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਤਾਂ ਜੀ ਇਕੱਤੀ ਦਸੰਬਰ ਹੈ ਰੱਖੀ ਆਪਾਂ ਫੁੱਲ ਡੇ ਇੱਕ।
ਹਾਂਜੀ
ਉਸ ਤੋਂ ਬਾਅਦ ਅਗਲਾ ਜਿਹੜਾ ਹੈਗਾ ਜੀ ਨਵੇਂ ਸਾਲ ਦੇ ਉਪਲੱਖ ਦੇ ਆਪਾਂ ਇੱਕ ਜਨਵਰੀ ਰੱਖੀ ਹੈ, ਫੁੱਲ ਫੁੱਲ ਡੇ ਰੱਖਿਆ ਹੈ।
ਹਾਂਜੀ ਜੀ ਜੀ ਜੀ
ਉਹਦੇ ਵਿੱਚ ਆਪਾਂ ਦੋ ਤਰ੍ਹਾਂ ਦੇ ਸਨੈਕਸ ਦੇ ਰਹੇ ਹਾਂ ਜੀ ਆਉਂਦਿਆਂ ਨੂੰ।
ਜੀ ਹਾਂਜੀ ਹਾਂਜੀ
ਉਹਦੇ ਵਿੱਚ ਹੈਗਾ ਜੀ ਆਪਾਂ ਇੱਕ ਤਾਂ ਸਿੰਗਾਪੁਰੀ ਨਿਊਡਲ ਹੈ ਜੀ, ਇੱਕ ਵੈਜ ਮਨਚੂਰੀਅਨ ਹੈ।
ਬਾਈ ਬਾਈ ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੇ ਖਾਣਾ ਜੀ, ਖਾਣੇ ਦੇ ਵਿੱਚ ਆਪਾਂ ਇੱਕ ਬਫੇ ਸਿਸਟਮ ਬਣਾਇਆ ਜੀ। ਉਹਦੇ ਵਿੱਚ ਚਾਰ ਤਰ੍ਹਾਂ ਦੀ ਆਪਾਂ ਸਬਜ਼ੀਆਂ ਦੇ ਰਹੇ ਹਾਂ।
ਹਾਂਜੀ ਬਿਲਕੁਲ ਜੀ, ਕਿਆ ਬਾਤ, ਠੀਕ ਹੈ ਜੀ, ਠੀਕ ਹੈ ਜੀ,
ਉਹਦੇ ਵਿੱਚ ਸ਼ਾਹੀ ਪਨੀਰ ਹੈ ਜੀ, ਪਾਲਕ ਕੋਫਤਾ ਹੈ ਜੀ, ਮਿਕਸ ਵੈਜ ਹੈ, ਦਾਲ ਮੱਖਣੀ ਹੈ, ਨਾਲ ਗ੍ਰੀਨ ਸੈਲਡ ਹੈ ਜੀ। ਉਹਦੇ ਨਾਲ ਜੀ ਆਪਾਂ ਰਾਇਤਾ ਵੀ ਦੇ ਰਹੇ ਨੇ, ਨਾਲ ਚਾਵਲ ਦੇ ਰਹੇ ਹਾਂ ਜੀ।
ਵਾਹ ਵਾਹ ਵਾਹ, ਕਿਆ ਬਾਤ।
ਤੇ ਨਾਲ ਆਪਾਂ ਜੀ ਤਿੰਨ ਤਰ੍ਹਾਂ ਦੀ ਉਹਦੇ ਨਾਲ ਰੋਟੀਆਂ ਦੇ ਰਹੇ ਹਾਂ ਜੀ। ਇੱਕ ਤਾਂ ਤਵੇ ਦੀ ਰੋਟੀ, ਜੇ ਮੰਨ ਲਓ ਕੋਈ ਬਜ਼ੁਰਗ ਬੰਦਾ ਹੁੰਦਾ ਨਹੀਂ ਤੰਦੂਰ ਦੀ ਰੋਟੀ ਖਾ ਸਕਦਾ, ਉਹਦੇ ਲਈ ਤਵੇ ਦੀ ਰੋਟੀ ਹੈ ਜੀ।
ਹੂੰ ਹੂੰ ਉਹ ਤਵੇ ਵਾਲੀ ਹੀ ਖਾ ਸਕਦੇ। ਬਿਲਕੁਲ
ਨਾਲ ਆਪਾਂ ਤੰਦੂਰ ਦੀ ਦੋਨੇ ਤਰ੍ਹਾਂ ਦੀ ਹੈ ਰੋਟੀਆਂ, ਇੱਕ ਤਾਂ ਮਿੱਸੀ ਰੋਟੀ ਹੁੰਦੀ ਹੈ ਜੀ, ਇੱਕ ਪਲੇਨ ਰੋਟੀ ਹੁੰਦੀ।
ਹਾਂਜੀ, ਠੀਕ ਹੈ ਜੀ।
ਉਦੋਂ ਬਾਅਦ ਜੀ ਖਾਣੇ ਤੋਂ ਬਾਅਦ ਜਿਵੇਂ ਮਿੱਠਾ ਹੋਣਾ ਚਾਹੀਦਾ ਜੀ, ਆਪਣੇ ਪੰਜਾਬੀਆਂ ਦੀ ਖਾਸੀਅਤ ਵੀ ਮਿੱਠਾ ਚਾਹੀਦਾ ਜੀ।
ਹਾਂਜੀ ਹਾਂ, ਆਪਣਾ ਦਿਲ ਜਿਹਾ ਕਰਦਾ ਵੀ ਮਿੱਠੇ ਹੀ ਖਾ ਲਈਏ ਥੋੜਾ ਜਿਹਾ।
ਹਾਂ ਜੀ ਹਾਂ, ਉਹਦੇ ਲਈ ਆਪਾਂ ਜੀ ਗਰਮ ਗੁਲਾਬ ਜਾਮੁਨ ਰੱਖੀ ਹੋਈ ਹੈ।
ਕਿਆ ਬਾਤ ਹੈ, ਬਹੁਤ ਸੋਹਣੀ ਗੱਲ ਹੈ।
ਇਹ ਆਪਾਂ ਇਹ ਸੋਚਿਆ ਵੀ ਚਲੋ ਲੋਕ ਵੀ ਤਾਂ ਕਰਦੇ ਆ, ਆਪਾਂ ਵੀ ਕਰ ਲਈਏ।
ਇਹਦਾ ਤਾਂ ਫਿਰ ਉਹ ਕਾਸਟਲੀ ਹੋ ਗਿਆ ਕਾਫੀ ਕੰਮ ਇਹ।
ਨਹੀਂ ਕੋਸਟਲੀ ਨਹੀਂ ਜੀ, ਆਪਾਂ ਬਸ ਥੋੜਾ ਜਿਹਾ ਕਿ ਇਹਨਾਂ ਨੂੰ ਉਹ ਬਣਾ ਕੇ ਆਪਾਂ ਇਹ ਸੋਚ ਰਹੇ ਵੀ ਚਲੋ ਨਾ ਕਮਾਈ ਕਰੀ ਜੇ, ਰੋਜ਼ ਹੀ ਕਮਾਉਂਦੇ ਆ।
ਹਾਂਜੀ,
ਆਪਾਂ ਇੱਕ ਬੰਦੇ ਦੀ ਜਿਹੜੀ ਰੇਟ ਰੱਖੀ ਹੈ ਜੀ ਇੱਕ ਸੌ ਨੱਬੇ ਰੁਪਏ ਇੱਕ ਬੰਦੇ ਦੀ ਰੇਟ ਰੱਖੀ ਹੈ। ਇਹਦੇ ਵਿੱਚ ਸਾਰਾ ਸਨੈਕਸ ਵਗੈਰਾ।
ਇਹ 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 ਜਿਹੜਾ ਟੋਟਲ ਤੁਸੀਂ ਸਾਰਾ ਇਹ ਦਿੱਤਾ ਹੈਗਾ ਪੰਫਲੇਟ ਦੇ ਵਿੱਚ, ਇਹ ਸਾਰੇ ਹੀ ਇੱਕ ਸੌ ਨੱਬੇ ਦਾ।
ਹਾਂਜੀ ਜੀ ਜੀ, ਇੱਕ ਸੌ ਸਾਰੇ ਇੱਕ ਸੌ ਨੱਬੇ ਰੁਪਏ ਦੀ ਪੀਸ, ਅਨਲਿਮਟਿਡ ਹੈ ਜੀ, ਜਿੰਨਾ ਮਰਜ਼ੀ ਖਾਵੇ ਬੰਦਾ ਪੂਰੇ ਦਿਨ ਦਾ ਜੀ।
ਕਿਆ ਬਾਤ ਹੈ ਜੀ। ਇਹ ਤਾਂ ਫਿਰ ਪੂਰੇ ਦਿਨ ਦਾ ਪੂਰੇ ਦਿਨ ਦਾ ਪ੍ਰੋਗਰਾਮ ਰੱਖਿਆ ਗਿਆ।
ਪੂਰੇ ਦਿਨ ਦਾ ਪ੍ਰੋਗਰਾਮ ਰੱਖਿਆ ਜੀ। ਜਿਹੜਾ ਬੰਦਾ ਮੰਨ ਲਓ ਇੱਕ ਵਾਰੀ ਐਂਟਰੀ ਕਰੂਗਾ ਜੀ, ਆਏ ਤਾਂ ਹੈ ਨਹੀਂ ਕਿ ਸ਼ਾਮ ਤੱਕ ਬੈਠਾ ਰਹੂਗਾ, ਉਹਨੇ ਖਾ ਕੇ ਬਾਹਰ ਜਾਣਾ ਹੀ ਹੈ ਜੀ।
ਹਾਂਜੀ ਬਿਲਕੁਲ ਹਾਂਜੀ,
ਹਾਂਜੀ, ਉਹ ਜਿਹੜੀ ਆਈਟਮਾਂ ਰੱਖੀਆਂ ਹੋਈਆਂ ਆਪਾਂ ਉਹ ਖੁੱਲੀਆਂ ਜੀ,
ਇਹ ਤਾਂ ਤੁਸੀਂ ਇਹ ਕਹਿ ਦਿਓ ਵੀ ਇੱਕ ਫ੍ਰੀ ਦੇ ਲੰਗਰ ਹੀ ਲਵਾਤਾ।
ਫਰੀ ਦਾ ਲੰਗਰ ਵਰਗਾ ਹੀ ਹੈ ਜੀ।
ਬਹੁਤ ਸਹੀ।
ਹਾਂਜੀ ਹਾਂਜੀ ਹਾਂਜੀ, ਚਲੋ ਤੁਹਾਨੂੰ ਲੋਕੇਸ਼ਨ ਦੱਸਦੇ ਹਾਂ।
ਚਲੋ ਲੋਕੇਸ਼ਨ ਵੀ ਦੱਸ ਦਿਓ ਮਾੜੀ ਜੀ, ਨਾ ਵੈਸੇ ਵੀ ਦੱਸ ਦਿਓ ਵੀ ਇਹ ਰੋਡ ਕਿਹੜਾ ਗਾ ਤੇ ਕਿੱਦਾਂ ਪੈਂਦਾ, ਸੌਖਾ ਹੋ
ਇਹ ਪਤਾ ਕੀ ਹੈ ਜੀ, ਇਹ ਨੱਤ ਰੋਡ ਬਾਜ਼ਾਰ ਡਾਕਟਰ ਹਰਭਜਨ ਦੇ ਸਾਹਮਣੇ ਹੈ ਆਪਣੇ ਸ਼ੋਪ ਹੈ।
ਨਾਤਰ ਖੰਡਾ ਚੌਕ ਤੋਂ ਨੱਤ ਰੋਡ ਤਲਵੰਡੀ ਸਾਬੋ,
ਉਹ ਖੰਡਾ ਚੌਂਕ ਤੋਂ ਜਿਹੜੇ ਨੱਤਾਂ ਨੂੰ ਜਾਂਦੇ ਆਪਾਂ ਜੀ, ਉਸ ਤੇ ਆਉਂਦੀ ਆਪਣੀ ਇਹ, ਉਸ ਤੋਂ ਰੋਡ ਤੇ ਆਉਂਦੀ ਹੈ।
ਉਸ ਰੋਡ ਤੇ ਆਉਂਦਾ ਨੱਤ ਰੋਡ ਤਲਵੰਡੀ ਸਾਬੋ।
ਤੇ ਡਾਕਟਰ ਹਰਭਜਨ ਦਾ ਜਿਹੜੇ ਮਸ਼ਹੂਰ ਹੈ ਜੀ, ਉਹਦੇ ਸਾਹਮਣੇ ਆਪਣਾ ਪੇਟ ਪੂਜਾ ਦੇ ਨਾਂ ਤੇ ਹੈਗਾ।
ਪੇਟ ਪੂਜਾ, ਪੂਜਾ ਪੇਟ ਪੂਜਾ ਦੇ ਨਾਂ ਤੇ।
ਤੇ ਹਾਂ, ਤੇ ਸੈਕੰਡਲੀ ਇੱਕ ਆਪਸ਼ਨ ਹੋਰ ਰੱਖਿਆ ਜੀ ਆਪਾਂ ਫੈਮਿਲੀ ਲਈ ਬੈਠਣ ਨੂੰ, ਜੇ ਮੰਨ ਲਓ ਕਿਸੇ ਦੀ ਫੈਮਿਲੀ ਹੈਗੇ, ਬੱਚੇ ਨਾਲ ਹੈਗੇ, ਉਹਨਾਂ ਲਈ ਬੈਠਣ ਨੂੰ ਆਪਾਂ ਇੱਕ ਸਪੈਸ਼ਲ ਉੱਪਰ ਪ੍ਰੋਗਰਾਮ ਵੱਖਰਾ ਰੱਖਿਆ ਹੋਇਆ, ਜਿਹਦੇ ਆਪਦੀ ਫੈਮਿਲੀ ਨਾਲ ਬੈਠ ਕੇ ਵਧੀਆ ਬੰਦਾ ਖਾਣਾ ਵਾਣਾ ਖਾ ਸਕਦਾ।
ਜੀ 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 ਖਾਣਾ ਵਾਣਾ ਖਾਸ ਕੇ
ਤੇ ਨਾਲ ਮਾੜਾ ਮੋਟਾ ਜਿਹੜਾ ਕਹਿੰਦੇ ਵੀ ਛੋਟਾ ਜਿਹਾ ਜਿਹਨੂੰ ਸਿੰਪਲ ਜਾ ਕੇ ਮਿਊਜ਼ਿਕ ਸਿਸਟਮ ਦਾ ਵੀ ਰੱਖਿਆ ਹੋਇਆ, ਬੱਚੇ ਆਨੰਦ ਮਾਣ ਸਕਣ।
ਹਲਕਾ ਜਿਹਾ ਵੀ ਉਹ ਬੀ ਸਾਇਲੈਂਟ, ਜਦੋਂ ਜੀ ਆਪਾਂ ਮਿਊਜ਼ਿਕ ਨਾ ਦੇ ਕੇ ਬੈਠਿਆਂ ਨੂੰ ਮਨ ਜਿਹਾ ਨਹੀਂ ਕਰਦਾ।
ਹਾਂ, ਵੀ ਕਿਸੇ ਨੂੰ ਕਿਸੇ ਨੂੰ ਡਿਸਟਰਬ ਨਾ ਹੋਵੇ ਤੇ ਵਧੀਆ ਮਨੋਰੰਜਨ ਕਰ ਲੈ।
ਹਾਂਜੀ, ਹਲਕਾ ਜਿਹਾ ਥੋੜਾ ਜਿਹਾ ਮਿਊਜ਼ਿਕ ਦਾ ਵੀ ਰੱਖਿਆ ਹੋਇਆ।
ਜੀ ਜੀ ਹਾਂਜੀ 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 ਹਾਂਜੀ, ਚਲੋ ਚਲੋ।
ਦੇਖੀਏ ਫਿਰ ਆਪਾਂ ਆ ਜਾਓ। ਜਿਵੇਂ ਮੰਨ ਲਓ ਵੀ ਫਿਰ ਇਹਨੂੰ ਕਰਤਾ ਕੰਮ ਸਾਰਾ ਹਨਾ,
ਬਸ ਖਾਣੇ ਦਾ ਤਾਂ ਫ੍ਰੀ ਆ ਵਰਗਾ ਹੀ ਹੈ ਜੀ ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ।
ਇਹ ਇਧਰ ਤਿਆਰੀਆਂ ਚੱਲੀ ਪੂਜਾ ਪੇਟ ਪੂਜਾ ਨੱਤ ਰੋਡ ਤਲਵੰਡੀ ਸਾਬੋ ਖਾਣੇ ਦੇ ਵਿੱਚ ਇਕੱਤੀ ਦਸੰਬਰ ਤੇ ਇੱਕ ਜਨਵਰੀ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਨੂੰ ਬਾਰਾਂ ਵਜੇ ਤੱਕ ਭਾਰੀ ਛੋਟ।
ਇਹ ਤਾਂ ਉਹਦੇ ਤਿਆਰੀਆਂ ਚੱਲੀ ਜਾਂਦੀਆਂ।
ਲਾਹਾ ਜ਼ਰੂਰ ਪ੍ਰਾਪਤ ਕਰੋ। ਤਿਆਰ ਹੈ ਟੋਟਲ?
ਉਹ ਸਾਰਾ ਤਿਆਰ ਹੈ ਜੀ।
ਹਾਂਜੀ ਹਾਂਜੀ।
ਤੇ ਆਰਾਮ ਨਾਲ ਫੈਮਿਲੀ ਬੈਠੋ, ਬੱਚੇ ਖੇਡਣ ਕੂਦਣ ਆਰਾਮ ਨਾਲ, ਜਿਵੇਂ ਮਰਜ਼ੀ ਬੈਠਣ, ਵਧੀਆ ਤਰੀਕੇ ਨਾਲ ਦਾ।
ਠੀਕ ਹੈ ਜੀ। ਕੀ ਬਾਤ ਹੈ ਜੀ।
ਨਵੇਂ ਸਾਲ ਦਾ ਤੇ ਮੰਨ ਲਓ ਜੀ ਜਾਣ ਵਾਲੇ ਸਾਲ ਦਾ ਆਪਣਾ ਵਧੀਆ।
ਦੋਸਤੋ, ਨਵੇਂ ਸਾਲ ਤੇ ਤੁਹਾਨੂੰ ਨੱਤ ਰੋਡ ਤਲਵੰਡੀ ਸਾਬੋ ਪੂਜਾ ਪੇਟ ਪੂਜਾ ਤੇ ਇੱਕ ਸੌ ਨੱਬੇ ਰੁਪਏ ਦੇ ਵਿੱਚ ਬਹੁਤ ਵਧੀਆ ਖਾਣਾ ਤੁਹਾਨੂੰ ਬਹੁਤ ਘੱਟ ਰੇਟਾਂ ਤੇ ਅਵੇਲੇਬਲ ਕਰਵਾਇਆ ਗਿਆ। ਸੋ ਇੱਥੇ ਪਹੁੰਚ ਕੇ ਇਕੱਤੀ ਦਸੰਬਰ ਤੇ ਇੱਕ ਜਨਵਰੀ ਨੂੰ ਤੁਸੀਂ ਜ਼ਰੂਰ ਇਹ ਲਾਹਾ ਪ੍ਰਾਪਤ ਕਰਨਾ ਤੇ ਆ ਕੇ ਜ਼ਰੂਰ ਦਰਸ਼ਨ ਦੇਣੇ ਨੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।